ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਆਰ ਐਮ ਵਲੌਗ ਦੇ ਵਿੱਚ। R M vlog, R M vlog ਦੇ ਵਿੱਚ।
ਹਾਂਜੀ, R M vlog.
ਹੋਰ ਜੀ, ਤੁਸੀਂ ਠੀਕ ਹੋ? ਤੇ ਅੱਜ ਦੇ ਜਿਹੜੇ ਵਲੌਗ ਦੀ ਸ਼ੁਰੂਆਤ ਥੋੜੀ ਜੀ ਡਾਵਾਂਡੋਲ ਹੀ ਹੋਈ ਆ। ਉਹ ਡਾਵਾਂਡੋਲ ਕਿਵੇਂ ਆ, ਤੁਹਾਨੂੰ ਵੀਡੀਓ 'ਚ ਬੜੇ ਸਮਝਾਵਾਂਗੇ। ਤੇ ਅੱਜ ਸਾਡੇ ਨਾਲ ਪ੍ਰਿੰਸ ਆ ਗਿਆ। ਤੇ ਅੱਜ ਦਿਨ ਲੱਕੜੀ ਬਣਾਉਣਾ ਤੁਹਾਡੇ ਘਰੇ।
ਹਾਂ, ਅੱਜ ਰੱਖੜੀ ਬੰਨਣ ਆਉਣਾ ਕਾਫੀ ਜਾਣੇ ਨੇ, ਅਸੀਂ ਭੱਜੇ ਬਾਹਰ।
ਇਹ ਕਿਹੜਾ ਸਾਡੇ ਨਾਲ ਆ ਗਿਆ, ਕਹਿੰਦਾ ਜੀ ਪਹਿਲਾਂ ਆ ਕੇ ਲੱਕੜੀ ਬੰਨਣ ਤੇ ਫਿਰ ਵੱਜਦੀ ਜਾ ਵੜੂਗਾ, ਤੇ ਨਹੀਂ ਫਿਰ ਆਪਦਾ ਇਹ ਸ਼ਾਇਦ ਸ਼ਾਮ ਨੂੰ ਬੰਨ ਲੈਣਗੇ।
ਸ਼ਾਮ ਨੂੰ ਬੰਨ ਦੇਣਗੇ।
ਹਮ।
ਸਾਢੇ ਛੇ ਵਜੇ ਬਣਾਉਣਾ।
ਹਾਂ, ਤੇ ਗੱਲ ਕੀ ਹੋਈ ਆ ਤੁਹਾਨੂੰ ਮੈਂ ਸਮਝਾਉਣਾ ਆ। ਦੇਖੋ ਵੀ ਅਸੀਂ ਨਾ ਅੱਜ ਮੈਂ ਸਕੂਟਰੀ ਚਾਰਜ ਕਰਨੀ ਭੁੱਲ ਗਿਆ। ਫਿਲਹਾਲ ਤਾਂ ਸਕੂਟਰੀ ਦੇ ਇਹ ਦਿਖਾਉਂਦਾ ਤਿੰਨ ਡੰਡੇ ਹਨਾ, ਆ ਦੋ ਡੰਡੇ ਦਿਖਾਉਂਦਾ ਹਨਾ, ਪਰ ਰੌਲਾ ਕੀ ਹੈ ਵੀ ਜਦੋਂ ਆਪਾਂ ਇਹਨੂੰ ਸਟਾ ਤੋਰ ਲੈਨੇ ਨਾ ਬੜਾ ਹੁਣ ਕਰਕੇ ਦੇਖਿਓ ਬੈਟਰੀ ਬਲੈਂਕ ਕਰੂਗੀ। ਪ੍ਰੈਸ ਦਿਖਾਈ ਜਗਾ, ਇਹਨੂੰ ਫੜ ਤੂੰ ਕੈਮਰਾ ਧਿਆਨ ਨਾਲ ਦਿਖਾਈ। ਤੇ ਸਪੀਡ ਇਹਦੀ ਜਮਾਂ ਘੱਟ ਗਈ।
ਆਵੇ।
ਇਹ ਖੜ ਜਾ।
ਇੱਕ ਤਾਂ ਡੰਡਾ ਗਿਆ ਜੀ।
ਹਾਂ, ਆ ਦੇਖੋ ਬਲੈਂਕ ਕਰਨ ਲੱਗੀ। ਦਿਖਾ ਸਵਰਗ ਦਿਖਾ, ਨੇੜੇ ਜਮਾਂ ਨੇੜੇ ਕਰ। ਆ
ਹਾਏ,
ਸਰ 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 ਆ ਹੁਣ ਸ- ਹਾਂ, ਹੁਣ ਇਹਦੀ ਬਸ ਟੌਪ ਦੀ ਸਪੀਡ ਸਾਰੀ ਇੱਕ ਹੀ ਰਹਿ ਗਈ।
ਚਾਰਜਰ ਮੰਗਣ ਲੱਗ।
ਉਹਦਾ ਕਾਰਨ ਕੀ ਆ ਵੀ ਫਿਰ ਵੀ ਹੁਣ ਅਸੀਂ ਚਾਰਜ ਲਾਈ ਨਹੀਂ ਬਾਈ, ਤੇ ਫਿਰ ਜੇ ਚਾਰਜ ਨਾ ਲਾਵਾਂਗੇ ਤਾਂ ਫਿਰ ਇਹੀ ਕੁਝ ਹੋਊਗਾ।
ਇਹੀ ਕੁਛ ਹੋਊਗਾ।
ਘੋਲ ਕਰ ਲਈ, ਮੈਂ ਕਿਹਾ ਚੱਲ ਯਾਰ ਕੰਮ ਤੇ ਲਾ ਲਾਂਗੇ। ਆਹ ਦੇਖੋ ਕਦੇ ਇੱਕੀ, ਕਦੇ ਵੀਹ, ਕਦੇ ਬਾਈ, ਇਹ ਹੋ ਜਾਂਦੀ ਆ। ਚਲੋ ਉਹ ਲੱਗਦਾ ਵੀ ਪਹੁੰਚ ਜਾਂਗੇ ਆਪਾਂ।
ਉਹ ਤਾਂ ਪਹੁੰਚ ਜਾ ਗਿਆ ਤਾਂ ਛੇ ਰਾਤ।
ਹਾਂ, ਐ ਨਾ।
ਐ ਨਹੀਂ ਆਏ ਨਹੀਂ ਦੱਬਦੀਆਂ ਇਹ।
ਹਾਂ, ਐ ਨੀ ਲੱਗਦੀ, ਐ ਤਾਂ ਪਹੁੰਚ ਜਾਣੀ ਸਕੂਟਰ
ਐ ਤਾਂ ਪੜਾਈ ਦੁਬਾਰਾ ਵੀ ਲੈ ਗਏ, ਰੋੜ ਕੇ ਲੈ ਕੇ ਆਣੀ ਜਾਣਾ ਪਿਆ।
ਰੋਡ ਤੇ ਨਹੀਂ ਪਾਉਗੀ। ਤੇ ਉਹ ਐ ਵੀ ਬੈਟਰੀ ਨੂੰ ਚਾਰਜ ਕਰ ਲੈਣਾ ਚਾਹੀਦਾ। ਸਾਡੀ ਰਾਤ ਮੈਨੂੰ ਐ ਸੀ ਇਹਰੇ ਪਹੁੰਚ ਜੂਗੀ ਪ੍ਰਿੰਸ, ਫਿਰ ਮੈਂ ਕਾਲ ਕਰ ਗਿਆ।
ਅੱਛਾ, ਆਹੀ ਹੁੰਦਾ ਕਈ ਵਾਰ ਕਿ ਬੰਦਾ ਘੋਲ ਘੋਲ ਹੀ ਮਾਰ ਜਾਂਦੀ ਹੈ ਬੰਦੇ ਨੂੰ।
ਕਾਲ ਕਰਨਾ ਵੈਸੇ ਉਹ ਆੜ ਥੋੜੀ ਰਹਿ ਗਈ ਤੇ ਪਹੁੰਚ ਜਾਂਗੇ, ਪਹੁੰਚ ਜਾਂਗੇ।
ਵਾੜ ਤਾਂ ਵੈਸੇ ਨੇੜੇ ਹੀ ਆਈ ਆ ਤਾਂ।
ਚਲੋ ਬਣੇ ਰਹੋ ਵਲੌਗ ਦੇ ਵਿੱਚ।
ਆ ਗਈ।
ਹਾਂਜੀ, ਕਿਵੇਂ ਨਾ ਕਿਵੇਂ ਅਸੀਂ ਕਿਹੜਾ ਕੰਮ ਤੇ ਪਹੁੰਚ ਗਏ। ਤੇ ਫਿਰ ਹੁਣ ਸਰ ਸਭ ਤੋਂ ਪਹਿਲਾਂ ਮੈਂ ਬੈਟਰੀ ਚਾਰਜ ਲਾਈ। ਮੈਂ ਕਿਹਾ ਵੀ ਬਾਈ ਜੀ ਬੈਟਰੀ ਚਾਰਜ ਲਾਓ, ਇਹ ਨਾ ਵੀ ਮੁੜ ਕੇ ਤੜਕੇ ਨੂੰ ਕਿਤੇ ਆਪਾਂ ਸ਼ਾਮ ਨੂੰ ਕਿਤੇ। ਤੇ ਜਿਹੜਾ ਸਾਡਾ ਅੱਜ ਦਾ ਕੰਮ ਆ, ਉਹ ਵੀ ਅਸੀਂ ਇੱਥੇ ਉਹ ਪੌੜੀਆਂ ਤਾਂ ਮਿਲਣੀਆਂ ਸੀ ਸਾਰੀਆਂ ਨਾ। ਤੇ ਇਸ ਤੋਂ ਬਾਅਦ ਜਿਹੜੇ ਉਪਰਲੇ ਪੌੜੀਆਂ ਮਿਲ ਲੈਣੀਆਂ ਨੇ, ਸੌਰੀ ਪੌੜੀਆਂ ਲਾਤੀਆਂ ਸੀ ਆਪਾਂ, ਮੱਥੇ ਲਾਤੇ ਸੀਗੇ। ਤੇ ਇਸ ਤੋਂ ਬਾਅਦ ਜਿਹੜਾ ਆਪਣਾ ਕੰਮ ਸੀ ਜਿਹੜਾ ਉੱਪਰਲਾ ਆਪਾਂ ਗ੍ਰੇਨਾਈਟ ਆ ਤੇ ਉਹ ਲਾਉਣ ਦਾ ਕੰਮ ਸੀਗਾ। ਤੇ ਜਿਹੜਾ ਪਹਿਲਾਂ ਥੱਪੀ ਸੀ ਉਹਨੇ ਲਿਆ ਕੇ ਰੱਖੀ ਵੀ ਉਹ ਸਾਈਜ਼ ਠੀਕ ਨਹੀਂ ਸੀਗਾ, ਤਾਂ ਫਿਰ ਅਸੀਂ ਥੱਪੀ ਦੁਬਾਰਾ ਚੇਂਜ ਕਰਾ ਕੇ ਤੇ ਅਸੀਂ ਫਿਰ ਥੱਪੀ ਹੋਰ ਲੈ ਕੇ ਆਏ। ਹੁਣ ਤੁਹਾਨੂੰ ਦਿਖਾਉਣਾ ਥੱਪੀ। ਫਿਰ ਅਸੀਂ ਉਹ ਥੱਪੀਆਂ ਵੱਡੀਆਂ ਲਿਆਂਦੀਆਂ, ਕਿਉਂਕਿ ਜਿਹੜੇ ਸਾਡੇ ਸਟੈਪ ਸੀਗੇ ਉਹਦਾ ਸਾਈਜ਼ ਕੁਛ ਸੀਗਾ ਉਸ ਇਸ ਹਿਸਾਬ ਦਾ। ਫਿਰ ਅਸੀਂ ਆਹ ਪੀਸ ਵੱਢਣ ਲੱਗ ਗਏ ਹਾਂ ਤੇ ਆਹ ਥੱਪੀ ਚੇਂਜ ਕਰਾ ਕੇ ਲਿਆਏ।
ਅੱਜ ਤਾਂ ਯਾਰ ਪ੍ਰਿੰਸ ਦੇਣੀ ਮਾੜਾ।
ਜਮਾ ਖਰਾਬ ਸੀ ਯਾਰ, ਸਵੇਰ ਦੀ ਬੁਰਾ ਹਾਲ ਹੋਇਆ ਹੋਇਆ, ਨੁਕਸਾਨ ਹੀ ਹੋਈ ਜਾਂਦਾ ਸਵੇਰ।
ਔਰ ਅੱਜ ਸਾਡੇ ਨਾਲ ਬਹੁਤ ਭੈੜੀ ਹੋਈ। ਭੈੜੀ ਕਿਵੇਂ ਵੀ ਪਹਿਲਾਂ ਤਾਂ ਤੜਕੇ ਜਦੋਂ ਅਸੀਂ ਸੁਬਾਹ ਆਉਂਦੇ ਸੀਗੇ, ਸਾਡੇ ਸਾਰੀ ਬੈਟਰੀ ਲੋ ਹੋ ਗਈ ਸਕੂਟਰੀ ਦੀ, ਤੇ ਮੇਰੇ ਹਿਸਾਬ ਨਾਲ ਸਿੱਧੀ ਰਾਹ ਤੁਰ ਕੇ ਆਏ, ਉਦੋਂ ਅਸੀਂ ਬਲੌਗ ਬਣਾਉਣਾ ਭੁੱਲ ਗਏ।
ਹੂੰ ਹੂੰ ਉਹ ਵੀਡੀਓ ਨਹੀਂ ਕੈਪਚਰ ਹੋਈ।
ਹਾਂ, ਉਹ ਅਸੀਂ ਕਰੀ ਨਹੀਂ। ਤੇ ਹੁਣ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣਾ ਕੀ ਹੋਇਆ। ਅਲੇ ਕਟਰ ਜਾ ਕੇ ਆ ਪਿਆ ਸਾਡਾ ਸਾਡਾ ਕਟਰ 'ਚ ਪਾਣੀ ਮੰਗ ਗਿਆ।
ਤੁਹਾਡਾ ਕਿੱਧਰ ਗਿਆ?
ਆਹ ਇਹਦੀ ਗਲਾਰੀਆਂ ਗਲੂਰੀਆਂ ਸਾਰੀਆਂ ਖਰਾਬ ਹੋ ਗਈਆਂ। ਤੇ ਫਿਰ ਅਖੀਰ ਨੂੰ
ਹੂੰ ਅੜੇ ਟਾਈਮ ਸਾਨੂੰ ਪੈਸੇ ਲਾਉਣੇ ਪਏ।
ਖੜੇ ਪੈਰ ਪੈਸੇ ਲਾਉਣੇ ਪਏ।
ਹੂੰ
ਫਿਰ ਅਸੀਂ ਆਹ ਕਟਰ ਲੈ ਕੇ ਆਏ। ਨਹੀਂ ਚੱਕ ਕੇ ਉਹ ਰੈਪਰ ਜਾ ਯਾਰ,
ਹੂੰ
ਪੰਦਰਾਂ ਸੌ ਰੁਪਏ ਤੇ ਲੱਗ ਗਿਆ। ਚਾਰ ਇੰਚੀ ਇਹ,
ਬਲੇਟ ਇਹ ਹੈ ਚਾਰ।
ਹਾਂ, ਚਾਰ ਇੰਚੀ ਕਟਰ ਆ ਰੈੱਡ ਹਾਊਸ ਦਾ, ਤੇ ਕਹਿੰਦਾ ਵਧੀਆ ਚੱਲੂਗਾ। ਬਾਕੀ ਦੇਖੂਗਾ ਤਾਂ ਮੈਂ ਪਹਿਲਾਂ ਵੀ ਵਰਤਿਆ ਵਾ ਇਹ, ਵੀ ਕਹਿੰਦੇ ਸਹੀ ਚੱਲੂਗਾ।
ਹੂੰ
ਤੇ ਆਹ ਲਿਆਂਦਾ ਕਟਰ।
ਬਾਕੀ ਵਧੀਆ
ਕਟਰ ਤਾਂ ਵੈਸੇ ਸੋਹਣਾ ਗਾ, ਪਰ ਇਹ ਦਿਨ ਅੱਜ ਭੈੜਾ ਹੀ ਚੜਿਆ ਯਾਰ। ਕਿਉਂ ਹੈ?
ਸਹੀ ਗੱਲ ਆ, ਸਵੇਰ ਦੀ ਨੁਕਸਾਨ ਹੋਈ ਜਾਂਦਾ।
ਹਾਂ, ਆਹ ਤਾਂ ਜਮਾ ਹੀ ਧੱਕਾ ਹੀ ਆ, ਆਹ ਤਾਂ ਜਮਾ ਹੀ ਨੁਕਸਾਨ ਆ। ਆਹ ਲੈ, ਆਹ ਸਾਰਾ ਹੁਣ ਨਵਾਂ ਲਿਆਂਦਾ।
ਐ ਤਾਂ ਵਧੀਆ ਚੱਲਿਆ ਤਾਂ ਹੁਣ ਤੱਕ ਤਾਂ ਵਧੀਆ ਕੱਤੇ ਜਿੰਨੇ ਵੀ ਦੇਖੇ।
ਹੂੰ ਨਹੀਂ ਸਹੀ ਚੱਲੂਗਾ ਇਹ, ਮਾੜਾ ਥੋੜ੍ਹੀ ਚੱਲੂਗਾ।
ਹੂੰ
ਪਰ ਇੱਕ ਗੱਲ ਇੱਕ ਹੋਰ ਵੀ, ਜਿਵੇਂ ਮੰਨ ਲਓ ਅਸੀਂ ਆਹ ਪੌੜੀ ਕੱਟਦੇ ਹੁੰਦੇ ਨਾ, ਉਹਦੇ ਵਿੱਚ ਨਾ ਸਟੈਪ ਬਾਹਲੇ ਹੋ ਜਾਂਦੇ ਹੁੰਦੇ ਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਮੇਰੇ ਹਿਸਾਬ ਨਾਲ ਰਨਿੰਗ ਫੁੱਟ ਬਣਾਉਣਾ ਹੋਵੇ ਤਾਂ ਬਾਹਲਾ ਚੱਲ ਜੂਗਾ।
ਹੂੰ
ਇੰਨੇ ਸਟੈਪ ਬਣਾਏ ਅਸੀਂ, ਠੀਕ ਆ। ਪੜਾਕੇ ਇਹਦੇ ਵੀ ਮੁੱਕੇ ਪਏ ਆ, ਤੜਕੇ ਦਾ ਇਹ ਚਲਾਈ ਜਾਂਦਾ ਉਹਨੂੰ।
ਅੱਧੇ ਬਾਹਰ ਪਏ ਸਟੈਪ
ਹਾਂ ਹਾਂ, ਸਾਰੇ ਇਹਨੇ ਇਹਨੇ ਪੀਸ ਕੱਟੇ ਆ।
ਐ ਨਹੀਂ, ਲਗਭਗ ਬਾਹਰ ਪਏ
ਤੁਸੀਂ ਐ ਲਗਭਗ ਛੱਬੀ, ਸਤਾਈ, ਅਠਾਈ ਸਟੈਪ ਆ। ਪਤੰਗੀਆਂ ਜਿਹੜੀਆਂ ਉਹਦੀ ਚੌਂਕੀਆਂ ਪਰਲੇ ਪਾਸੇ ਪਈਆਂ ਤੇ ਆਹ ਸਾਰੇ ਤੇ ਤੇ ਫਿਰ ਕਟਰ ਨੇ ਤਾਂ ਪਰੇ ਸਰਨੇ ਸਰਨਾ ਬਾਈ।
ਗੋਲੇ ਹੋ ਗਏ। ਕਟਰ ਫਿਰ ਉਹ ਵਿਚਾਰਾ ਕੀ ਕਰੇ, ਇੰਨਾ ਤਾਂ ਜ਼ੋਰ ਲਵਾਦਾ ਸ਼ੋਰ ਦਾ।
ਹਾਂ, ਹੂੰ ਕੁੱਲ ਮਿਲਾ ਕੇ ਅੱਜ ਦਿਨ ਕੋਈ ਬੜਾ ਵਧੀਆ ਨਹੀਂ,
ਬਾਹਲਾ ਵਧੀਆ ਨਹੀਂ ਸੀ, ਨੁਕਸਾਨ ਹੀ ਹੋਇਆ ਕੁੱਲ ਮਿਲਾ ਕੇ ਜਿੰਨਾ ਵੀ ਹੋਇਆ ਸਾਡਾ। ਆਹ ਕਟਰ ਸੜ ਗਿਆ ਤੇ ਕੁਛ ਉਹ ਦੂਜੋ ਪਹਿਲਾਂ ਮੇਰੀ ਮੜੀ ਸਿਹਤ ਸੁਹਤ ਖਰਾਬ ਹੋ ਗਈ। ਕੁੱਲ ਮਿਲਾ ਕੇ ਨੁਕਸਾਨ ਹੋਇਆ ਸਾਡਾ ਅੱਜ, ਨੁਕਸਾਨ ਦਿਹਾੜਾ ਸੀ ਅੱਜ।
ਨੁਕਸਾਨ ਹੋਇਆ। ਹੂੰ ਨੁਕਸਾਨ ਦਿਹਾੜਾ ਕਹਿੰਦਾ।
ਹੂੰ
ਚਲੋ ਠੀਕ ਆ, ਕਦੇ ਨੁਕਸਾਨ ਤਾਂ ਚੱਲਦੇ ਰਹਿੰਦੇ ਆ।
ਚਲ।
ਬਣੇ ਰਹੋ ਬਲੌਗ ਦੇ ਵਿੱਚ, ਮਿਲਦੇ ਆ। ਫਿਰ ਘਰ ਜਾਂਦੇ ਸਮੇਂ ਮੈਂ ਦੇਖਿਆ ਕਿ ਸਾਹਮਣੇ ਫਾਟਕ ਲੱਗੇ ਹੋਇਆ ਪਿਆ ਸੀਗਾ, ਤੇ ਉੱਥੇ ਫਿਰ ਮੈਂ ਖੜ੍ਹ ਕੇ ਵੇਟ ਕਰੀ ਆ। ਫਿਰ ਆਪਾਂ ਤਾਂ ਟੌਰ ਨਾਲ ਸਕੂਟਰ ਦੇ ਉੱਤੇ ਹੋ ਕੇ ਬਹਿ ਗਏ ਸੀਗੇ। ਫਿਰ ਸੋਚਿਆ ਵੇਟ ਕਰਨ 'ਚ ਫਾਇਦਾ। ਕਈ ਲੋਕੀ ਮੈਂ ਦੇਖਦਾ ਸੀਗਾ ਵੀ ਫਾਟਕਾਂ ਦੇ ਨੀਚੇ ਵੀ ਉਹ ਟਪਾ ਰਹੇ ਸੀਗੇ ਆਪਣੀ ਬਾਈਕ ਵਗੈਰਾ, ਪਰ ਮੈਂ ਸੋਚਿਆ ਵੀ ਮੈਂ ਨਹੀਂ, ਮੈਂ ਇੱਥੇ ਖੜ੍ਹ ਕੇ ਵੇਟ ਕਰੂੰਗਾ। ਫਿਰ ਮੈਂ ਖੜ੍ਹਾ ਖੜ੍ਹਾ ਦੇਖ ਰਿਹਾ ਸੀ ਵੀ ਮੈਂ ਦੇਖਿਆ ਕਿ ਮੇਰੀ ਸਕੂਟਰੀ ਕਿੰਨੀ ਚੱਲ ਗਈ। ਮੈਂ ਦੇਖਿਆ, ਮੈਂ ਹੈਰਾਨ ਹੋਇਆ ਵੀ ਜਦੋਂ ਦੀ ਮੈਂ ਸਕੂਟਰੀ ਲਿਆਂਦੀ ਆ, ਤਕਰੀਬਨ ਇਹ ਛੱਬੀ ਸੌ ਦੇ ਕਰੀਬ ਚੱਲ ਗਈ ਸੀਗੀ।
ਤੇ ਇੱਕ ਗੱਲ ਮੈਂ ਬੈਠਾ ਬੈਠਾ ਹੋਰ ਸੋਚ ਰਿਹਾ ਸੀਗਾ ਇੱਥੇ ਸਕੂਟਰੀ ਕੋਲੇ ਖੜਾ ਵੀ ਦਸ ਮਿੰਟ ਪਹਿਲਾਂ ਇਹ ਕ- ਕਿਉਂ ਬੰਦ ਕਰ ਦਿੰਦੇ ਟ੍ਰੇਨ ਆਉਣ ਤੋਂ ਪਹਿਲਾਂ, ਠੀਕ ਆ। ਕਮ ਸੇ ਕਮ ਤਕਰੀਬਨ ਮੈਂ ਦਸ ਮਿੰਟ ਇੱਥੇ ਖੜਾ ਰਿਹਾ ਟ੍ਰੇਨ ਆਉਣ ਤੋਂ ਪਹਿਲਾਂ। ਤੇ ਫਿਰ ਇਹ ਤੋਂ ਬਾਅਦ ਇੱਕ ਗੱਲ ਹੋਰ ਨੋਟ ਕਰੀ, ਜਦੋਂ ਆਹ ਜਿਹੜੀ ਟ੍ਰੇਨ ਹੈ ਜਾ ਰਹੀ ਆ, ਠੀਕ ਆ, ਇਹ ਜਦੋਂ ਟ੍ਰੇਨ ਚਲੀ ਗਈ ਉਦੋਂ ਇਹਨਾਂ ਨੇ ਬਾਅਦ ਵੀ ਦਸ ਮਿੰਟ ਇਹ ਬੰਦ ਰੱਖਿਆ ਫਾਟਕ। ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਮੈਨੂੰ ਵੀ ਇਹ ਦਸ ਮਿੰਟ ਪਹਿਲਾਂ ਤੇ ਦਸ ਮਿੰਟ ਬਾਅਦ 'ਚ ਮਤਲਬ ਕਿ ਵੀ ਕਿਉਂ ਇਹ ਆਪਣਾ ਫਾਟਕ ਰੱਖਦੇ ਆ ਬੰਦ। ਮੈਨੂੰ ਹਜੇ ਤੱਕ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ। ਤੇ ਤਕਰੀਬਨ ਬਾਕੀ ਰੇਲਵੇ ਦਾ ਆਪਦਾ ਆਪਦਾ ਸਿਸਟਮ ਆ, ਪਰ ਤੁਸੀਂ ਕਮੈਂਟ 'ਚ ਮੈਨੂੰ ਜ਼ਰੂਰ ਦੱਸੋ ਵੀ ਇਹ ਕਾਹਤੋਂ ਐਂ ਕਰਦੇ ਆ, ਠੀਕ ਆ। ਫਿਰ ਵੇਟ ਕਰਦੇ ਕਰਦੇ ਮੈਂ ਦੇਖਿਆ ਵੀ ਇਹ ਫਾਟਕ ਪਤਾ ਨਹੀਂ ਕਦੋਂ ਖੋਲੂਗਾ ਕਿ ਨਹੀਂ ਖੋਲੂਗਾ। ਅਖੀਰ ਨੂੰ ਜਦੋਂ ਪੰਜ ਸੱਤ ਮਿੰਟ ਹੋ ਗਏ, ਇਹ ਤੋਂ ਬਾਅਦ ਫਿਰ ਭਾਈ ਸਾਹਿਬ ਨੇ ਫਾਟਕ ਖੋਲ੍ਹਿਆ ਤੇ ਫਿਰ ਆਪਾਂ ਵੀ ਜਾਣ ਦੀ ਤਿਆਰੀ ਕਰ ਲਈ। ਪਰ ਮੈਂ ਵੀਡੀਓ ਬਹੁਤ ਔਖੀ ਬਣਾਈ, ਠੀਕ ਆ। ਤੇ ਮ- ਕਿਉਂਕਿ ਮੇਰੇ ਨਾਲ ਅੱਗੇ ਮੇਰੇ ਨਾਲ ਅੱਗੇ ਪ੍ਰਿੰਸ ਵਗੈਰਾ ਜਾਂ ਸੁਖਦੀਪ ਹੁੰਦਾ, ਤੇ ਫਿਰ ਮੈਂ ਹੌਲੀ ਹੌਲੀ ਮੈਂ ਇੱਥੇ ਵੀਡੀਓ ਬਣਾਈ। ਬੜੀ ਔਖਾ ਲੱਗਿਆ ਮੈਨੂੰ ਇੱਥੇ ਵੀਡੀਓ ਬਣਾਉਣਾ। ਤੇ ਚਲੋ ਤੁਹਾਡੇ ਲਈ ਮੈਂ ਸਭ ਕੁਝ ਕਰਾਂਗੇ ਆਪਾਂ ਜੋ ਵੀ ਵਲੌਗ 'ਚ ਹੁੰਦਾ ਨਾ। ਤੇ ਸਾਡਾ ਵਲੌਗ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਫਿਰ ਆਪਾਂ ਅਗਲੇ ਵਲੌਗ ਵਿੱਚ, ਤੇ ਅੱਜ ਲਈ ਫਿਲਹਾਲ ਇੰਨਾ ਹੀ।